ਸਾਡਾ ਪਿਆਰਾ ਸ਼ਹਿਰ ਰਾਜੀ ਆ।
ਹਾਂਜੀ, ਸਾਰੇ ਵਧੀਆ।
ਹੁਣ 3 ਮਹੀਨੇ, 2 ਮਹੀਨੇ ਬਾਅਦ ਆਏ।
ਕੀ ਕਰੀ ਜਾਂਦੇ? ਆਰਾਮ ਨਾਲ ਕਰ ਲਓ।
ਤੁਹਾਡਾ ਇਹ ਬੂਥ ਹੈ? ਓਕੇ ਅੰਕਲ, ਮੁਬਾਰਕਾਂ ਜੀ, ਬੈਸਟ ਵਿਸ਼ੇਸ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਹੈਲੋ, ਠੀਕ ਹੈ? ਹੋ ਠੀਕ ਹੈ ਇੱਕਦਮ।
ਜਾਣ ਦਿਓ।
ਬਸ ਬਸ ਭਾਈ, ਬਸ ਭਾਈ, ਬਸ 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 ਭਾਜੀ, ਬਸ ਇੱਥੇ ਜਾਣਾ ਹੀ ਨਹੀਂ ਅੱਗੇ।
बस प्लीज, यहीं से आप कर लो।
हाँ।
अंदर नहीं जाना।
ਅੰਦਰ ਨਹੀਂ ਜਾਂਦੇ ਭਾਜੀ, ਅੰਦਰ ਨਹੀਂ ਜਾਂਦੇ।
अंदर नहीं जाते, हमको मालूम है। भैया, दरवाजा खोलियो।
ਅੰਦਰ ਨਹੀਂ ਜਾਂਦੇ ਭਾਜੀ, ਅੰਦਰ ਨਹੀਂ ਜਾਂਦੇ, ਅੰਦਰ ਨਹੀਂ ਜਾਂਦੇ।
ਤੂੰ ਰਹਿਣ ਦੇ, ਤੂੰ ਆਪਣੀ ਤਿਆਰੀ ਕਰ।
ਉਹ ਆ ਫੜਿਆ ਹੋਇਆ ਮੰਮੀ, ਆਹ ਖੜੇ ਇੱਧਰ। ਆਜੋ ਭਾਈ, ਆਜੋ ਆਜੋ।
ਸੋਨੂ ਭਾਈ, ਫੋਨ ਥੱਲੇ ਕਰੋ ਯਾਰ ਮਾੜਾ ਜਿਹਾ।
ਉਹ ਇੱਕ ਮਿੰਟ ਲੰਘ ਜਾਓ।
ਸੋਨੂ ਭਾਈ, ਫੋਨ ਥੱਲੇ ਕਰੋ।
ਅੰਦਰ ਨਹੀਂ ਜਾਣ ਦੇਣਾ ਭਾਜੀ। ਭਾਜੀ, ਭਾਜੀ, ਇਸ ਸਾਈਡ ਹੋ ਜਾਓ, ਇਸ ਸਾਈਡ ਹੋ ਜਾਓ।
ਯਾਰ ਭਾਈ।
ਹੈਗੀ ਤਾਂ ਸਾਡੇ ਕੋਲ ਯਾਰ।
ਉਹਨੇ
ਭਾਈ, ਪੰਕਜ, ਥੱਲੇ ਕਰ।
ਪੰਕਜ, ਫੋਨ ਥੱਲੇ ਕਰੋ ਯਾਰ।
ਦੇਖੋ।
ਬਾਹਰ ਆ ਜਾ।
ਹਾਂ, ਦੇਖੋ।
ਪਰਮਿਸ਼ਨ ਹੈ ਭਾਜੀ, ਭਾਜੀ।
पीछे पीछे। मतलब इससे अंदर नहीं जाइए भैया, अभी।
अंदर के अंदर मत आओ यार।
अंदर मत आइए।
ਮੈਨੂੰ ਰਸਤਾ ਮਿਲੇਗਾ।
ਇੱਕ ਮਿੰਟ ਸਰ।
ਆ ਜਾਓ ਤੁਸੀਂ।
ਠੀਕ ਹੈ।
ਨਿਕਲੋ ਭਾਜੀ।
ਕੋਈ ਨਹੀਂ ਜੀ, ਉਹ ਆਪਣੀ ਡਿਊਟੀ ਕਰ ਰਹੇ ਵਿਚਾਰੇ ਸਵੇਰ ਦੇ। ਇਹ ਤਾਂ ਸਾਡੇ
ਭਾਜੀ, ਕੈਮਰਾ ਕਰੋ।
ਯਾਰ ਭਾਈ, ਪੰਕਜ ਭਾਈ।
ਜਾਂ ਪੰਕਜ, ਥੱਲੇ ਕਰ ਲੈ ਯਾਰ।
ਪੰਕਜ, ਤੇਰਾ ਇਕੱਲੇ ਦਾ ਫੋਨ ਉੱਪਰ ਆ ਗਿਆ।
ਕੋਈ ਗੱਲ ਨਹੀਂ।
ਇੱਕ ਮਿੰਟ ਭਾਜੀ, ਹੁਣ ਤਾਂ ਕੰਮ ਹੋ ਗਿਆ।
कैसे, ठीक हो सर? ਇੱਧਰ ਇੱਧਰ ਸਰ, हैंड दिखा दो वोटर वाला।
ਵਿਕਟਰੀ, ਵਿਕਟਰੀ ਚਿੰਨ੍ਹ।
Victory sir, victory.
ਭਾਈ, ਕੈਮਰਾ ਉਹਦੇ।
ਵਿਕਟਰੀ ਥੋੜਾ ਬਣਾਣੀ, ਨਿਸ਼ਾਨ ਦਿਖਾਣਾ ਯਾਰ।
ਸਰ, ਨਿਸ਼ਾਨ।
ਸਰ, ਨਿਸ਼ਾਨ ਦਿਖਾਈਓ, ਨਿਸ਼ਾਨ ਸਰ।
ਇਹ ਤਾਂ ਸਰ, ਹੰਸ ਭਾਜੀ, ਹੰਸ ਭਾਜੀ, ਸਰ, ਹੰਸ ਭਾਜੀ, ਹੰਸ ਭਾਜੀ, ਇੱਧਰ ਦੇਖਿਓ।
ਭਾਈ, ਫਲੈਗ ਥੱਲੇ ਕਰਿਓ।
ਚਲੋ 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 ਚਲੋ।
ਧੱਕੇ ਨਾ ਮਾਰੋ।
ਤੋਂ Hans Raj Hans ਜੀ ਜਲੰਧਰ ਦੇ ਵਿੱਚ ਉਹਨਾਂ ਦੀ ਵੋਟ ਸੀ, ਆਪਣਾ ਵੋਟ ਦਾ ਅਧਿਕਾਰ ਕਿਹੜਾ ਪਾਉਣ ਲਈ ਪਹੁੰਚੇ ਨੇ। ਹੰਸ ਜੀ, ਇਹ ਕਿੱਦਾਂ ਲੱਗ ਰਿਹਾ ਅੱਜ ਤੁਸੀਂ ਫਰੀਦਕੋਟ ਤੋਂ ਜਲੰਧਰ ਕਿਹੜੀ ਵੋਟ ਪਾਉਣ ਲਈ ਪਹੁੰਚੇ?
ਜਲੰਧਰ ਮੈਂ ਆਪਣੀ ਪਾਰਟੀ ਨੂੰ ਵੋਟ ਪਾਉਣ ਲਈ ਪਹੁੰਚਾ, ਰਿੰਕੂ ਅਟਵਾਲ ਸਾਹਿਬ ਨੂੰ।
ਜੀ, ਕੀ ਕਹਿਣਾ?
ਮੈਂ ਜਲੰਧਰ ਵਾਸੀਆਂ ਨੂੰ ਵੀ ਕਹਾਂਗਾ ਕਿ ਜ਼ਿਆਦਾ ਤੋਂ ਜ਼ਿਆਦਾ ਵੋਟ ਪਾਓ, ਬੀਜੇਪੀ ਨੂੰ ਵੋਟ ਪਾਓ, ਕਮਲ ਦੇ ਫੁੱਲ ਨੂੰ ਵੋਟ।
ਫਰੀਦਕੋਟ ਦੇ ਵਿੱਚ ਕਿੱਦਾਂ ਦਾ ਤੁਸੀਂ ਕਿਹਾ ਮੈਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ।
ਬਸ ਉਹ ਹੋ ਗਿਆ, ਹੋ ਗਿਆ।
ਕੀ ਕਹਿਣਾ ਚਾਹੁੰਦੇ ਹੋ?
ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ
ਜੀ।
ਜੀ। ਜੀ, ਹਾਂਜੀ, ਕੀ ਕਹਿਣਾ ਚਾਹੁੰਦੇ, ਕਿਹੜੀ ਦਿੱਕਤਾਂ ਦਾ ਸਾਹਮਣਾ ਕਿਹੜਾ ਕਰਨਾ ਪਿਆ?
ਹੁਣ ਕੋਈ ਦਿੱਕਤ ਨਹੀਂ। ਅੱਜ ਪਿਆਰ ਨਾਲ, ਹੁਣ ਤੱਕ ਪਿਆਰ ਨਾਲ ਮੈਂ ਰਿਹਾ, ਹੱਥ ਜੋੜ ਕੇ ਰਿਹਾ, ਅੱਗੋਂ ਵੀ ਹੱਥ ਜੋੜਦਾ ਰਵਾਂਗਾ। ਮੇਰੇ ਸੁਭਾਅ ਨੂੰ ਫਰੀਦਕੋਟ ਵਾਸੀ ਵੀ ਸਮਝ ਗਏ, ਮੈਨੂੰ ਗੁੱਸਾ ਆਉਣਾ ਹੀ ਨਹੀਂ। ਤੁਸੀਂ ਵੀ ਗੁੱਸੇ ਨਾ ਹੋਇਓ ਫਰੀਦਕੋਟੀਓ।
ਜੀ, ਲੋਕ ਪੰਜਾਬ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਹਾਡੇ?
ਪੰਜਾਬ ਦੇ ਲੋਕਾਂ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਬੀਜੇਪੀ ਲਿਆਓ, ਪੰਜਾਬ ਨੂੰ ਇੱਕਦਮ ਫਿਰ ਲੀਹਾਂ ਤੇ ਲਿਆਓ, ਮੇਰਾ ਸੋਹਣਾ ਦੇਸ਼ ਪੰਜਾਬ ਘੁੱਗ ਵਸੇ।
ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ, Hans Raj Hans ਜੀ ਦੇ ਨਾਲ ਗੱਲਬਾਤ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਪੰਜਾਬ ਵਾਸ ਜੋ ਮੈਨੂੰ ਫਰੀਦਕੋਟ ਦੇ ਵਿੱਚ ਜੋ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਉਸ ਤੇ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਉਸ ਦੇ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਕਿਹੜਾ ਉਹਨਾਂ ਨੂੰ ਮਿਲਿਆ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।